ਆਇਆ ਬਾਪੂ ਆ ਜਾ ਵਧੀਆ ਜੀ ਵਧੀਆ ਔਰ ਠੀਕ ਠਾਕ ਅੱਜ ਭਰਾਵਾ ਉਹ ਟ੍ਰਾਂਸਫਰ ਆਪਣਾ ਨਹੀਂ ਪਹਿਲੀ ਠੇਕੇ ਦੀ ਚੋਰੀ ਹੋ ਗਿਆ ਕੀ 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 ਹੋਇਆ ਹੋਣਾ ਕੀ ਯਾਰਾ ਲੋਕ ਬੜੇ ਮਾੜੇ ਨੇ ਆਪਣੇ ਟ੍ਰਾਫਿਕ ਬਾਪੂ ਜੀ ਸਤਿ ਸ੍ਰੀ ਅਕਾਲ ਬਾਪ ਜਣ ਕੇ ਉਦੋਂ ਲੱਭਣਗੇ ਨਹੀਂ ਬਾਪੂ ਤੁਹਾਡੀ ਉਮਰ ਕਿੰਨੀ ਹੋ ਗਈ ਪਹਿਲਾਂ ਤੁਸੀਂ ਇਹ ਦੱਸੋ ਆ ਜੋ ਬੈ ਹੀ ਹੋ ਸਾਡੀ 70 ਸਾਲ ਦੀ ਹੈਗੀ ਇਹ ਫਿਰ ਬਾਪੂ ਨੂੰ ਪਾਸਤਾ ਦਾ ਹੀ ਪਤਾ ਹੋਣਾ ਪਤਾ ਹੈ ਮੈਂ ਇੱਧਰ ਇੱਧਰ ਦਾ ਜਨਮ ਹੀ ਤੁਹਾਡਾ ਬਾਪੂ ਜੂਣ ਨਹੀਂ ਮਾਰਨਾ ਜਨਮ ਇੱਧਰ ਹੋਇਆ ਆਪਣਾ ਨਹੀਂ ਬਾਪੂ ਜੀ ਦੂਜਾ ਤੁਸੀਂ ਇਹ ਦੱਸੋ ਜਦੋਂ ਤੁਸੀਂ ਇੱਧਰ ਤੁਹਾਡਾ ਜਨਮ ਹੋਇਆ ਏ ਆਹ ਤੋਂ 60 ਕੋ ਸਾਲ ਪਹਿਲਾਂ ਦੀ ਤੁਹਾਨੂੰ ਇਹ ਸੁਰਤ ਤਾਂ ਹੋਣੀ ਨਾ ਤੁਸੀਂ ਇਥੋਂ ਦੇ ਵਾਈ ਬੂਈ ਦੇ ਲਾਦ ਕੇ ਇਹੋ ਜੀ ਹੁੰਦੇ ਆ ਬੜੇ ਭੇੜੇ ਅਸੀਂ ਕੀਤੇ ਜੀ ਅੱਛਾ ਜੀ ਆ ਡੰਗਰ ਜੋ ਉਹਨਾਂ ਨੇ ਭੈਣ ਕੋ ਪਤਾ ਨਹੀਂ ਰੋਟੀ ਕਦੋਂ ਆਉਣੀ ਅੱਛਾ ਜੀ ਇੱਕ ਬੇਬਦੇ ਸਾਡਾ ਮਾਮਾ ਹੀ ਗੁਜ਼ਰ ਗਿਆ ਅੱਛਾ ਜੀ ਉਹ ਦਾ ਪ੍ਰੀਕੋਡ ਮੇਰੇ ਨਾਨਕੇ ਸੀ ਹਾਂਜੀ ਉਹ ਕੰਮ ਬੜਾ ਕੀਤਾ ਮ ਨਾਲ ਮੈਨੂੰ ਲਈ ਫਿਰੇ ਅੱਛਾ ਜੀ ਬੜਾ ਮਾੜਾ ਬੁੱਢਾ ਹੋ ਗਿਆ ਇਹ ਨਹੀਂ ਜਦੋਂ ਤੁਸੀਂ ਆਏ ਜੇ ਜਦੋਂ ਚੱਲ ਤੁਸੀਂ ਸੁਰਤ ਸੁਭਾਲ ਲਈ ਤੇ ਇਹ ਪੈਲੀਆਂ ਆਪਣੀਆਂ ਕਿਹੋ ਜੀਆਂ ਸੀ ਬੜੀਆਂ ਭੇੜੀਆਂ ਸੀ ਅੱਛਾ ਜੀ ਯਾਨਕਿ 60 ਸਾਲ ਦੀ ਅਸੀਂ ਤੁਹਾਨੂੰ ਪੁੱਛਨੇ 70 ਸਾਲ ਤੁਹਾਡੀ ਉਮਰ ਹੋ ਗਈ ਤੇ 17 ਸਾਲਾਂ ਤੋਂ 10 ਸਾਲ ਤੁਸੀਂ ਕਰਕੇ ਚਲੋ 10 ਸਾਲਾਂ ਜਵਾਨ ਹੋਏ 10 ਸਾਲਾਂ ਜੀ ਬੰਦੇ ਨੂੰ ਸੁਰਤ ਆ ਜਾਂਦੀ ਆਪਣੇ ਆਪ ਦੇ ਕੰਮ ਧੰਦਿਆ ਬਾਰੇ ਜਾਣਕਾਰੀ ਸਾਰੀ ਮਿਲ ਜਾਂਦੀ ਹੈ ਅੱਜ ਕੱਲ ਜਵਾਗ ਆਪ ਨੂੰ ਪਤਾ ਹੀ 7-8 ਸਾਲਾਂ ਦੀ ਕੂਨ ਫਾੜ ਕੇ ਖੇਡਣ ਲੱਗ ਪੈਂਦਾ ਉਦੋਂ ਤੁਸੀਂ ਦਹਾ ਉਹ ਸਾਲਾਂ ਦੀ ਉਮਰ ਦੇ ਵਿੱਚ ਇਹੋ ਜਿਹੇ ਹਾਲਾਤ ਜਿਵੇਂ ਇੱਧਰ ਆਪਣੇ ਹੁੰਦਾ ਮੋਟਰਾਂ ਲੱਗੀਆਂ ਹੋਈਆਂ ਨੇ ਉਦੋਂ ਕੀ ਲਾਤ ਸੀ ਉਹ ਬੜੇ ਭੜੇ ਸੀ ਇੰਨਾਂ ਚਲਾਈ ਜਾਣ ਅੱਛਾ ਚੋਰੀ ਕਰ ਲੈਣੀ ਨੋਕਾਂ ਨੇ ਜੰਦਰੇ ਭੰਨ ਕੇ ਅੱਛਾ ਇੰਨਾਂ ਉਦੋਂ ਵੀ ਆ ਤੇ ਬੋਰ ਆਪਣੇ ਉਦੋਂ ਬਠਿੰਡਿਓ ਆਈ ਤੇ ਇਹਦੇ ਉਹਦੇ ਰ 700 ਨੂੰ ਡਰਾਮ ਅੱਛਾ 700 ਨੂੰ ਡਰਾਮ ਕਾਲਾ ਸਮਾੜਾ ਹੈਗੀ ਨਹੀਂ ਆਪਣੀ ਤੋਂ ਉਹ ਨਹੀਂ ਸਮਾੜਾ ਅਸੀਂ ਸਾਡੀ ਦੰਵਰੀ ਹੋ ਜਾਈ ਕੋਈ ਨਹੀਂ ਹੈਗੀ ਅੱਛਾ ਤੇ ਬੇ ਹੁੰਦੇ ਸੀ ਆਂਦੇ ਨੇ ਆ ਬੜੇ ਮਰਲਾ ਮਰਲਾ ਹੁੰਦੇ ਸੀ ਆ ਮੋਹਣ ਸਾਰੇ ਟੀਬੇ ਸੀ ਅੱਛਾ ਜੀ ਤੇ ਝਾੜ ਬੂਟੀਆਂ ਹੁੰਦੀਆਂ ਆ ਬੜਾ ਭੇੜਾ ਹੈ ਛੋਟੂਰਦੇ ਜਾਣਾ ਨਾਰ ਤੋਂ ਉਹ ਪੁੱਤਰ ਵੇਚਣਾ ਡੇਗਦੀ ਨਾਰ ਦੀ ਅੱਛਾ ਜੀ ਮੈਂ ਤੁਸੀਂ ਜਾਓਗੇ ਤੇ ਮੈਂ ਵੀ ਨਾਰ ਜਾ ਵੀ ਲਗਾ ਜਾਵਾਂ ਗੱਲ ਉਹ ਠੋਕਰ ਹੁੰਦੀ ਉਹ ਕਦੋਂ ਨਹੀਂ ਤੁਹਾਨੂੰ ਪਤਾ ਨਹੀਂ ਸਾਨੂੰ ਨਹੀਂ ਪਤਾ ਹੈਗਾ ਠੋਕਰ ਠੋਕਰ ਐ ਚੰਦੇ ਸੀ ਕਿੱਥੇ ਕਰਕੇ ਇਹ ਰਾਜ ਇਥੇ ਮਰਜ਼ੀ ਚੱਲ ਨਹੀਂ ਠੋਕਰ ਕਿੱਥੇ ਹੁੰਦੀ ਪਾਪੂ ਉਹ ਜਿਹੜਾ ਗੈਂਦੀ ਵਾਲਾ ਥੰਮਾ ਆਇਆ ਕਿ ਨਹੀਂ ਜਿਹੜਾ ਇੱਧਰ ਥੰਮਾ ਖੜਾ ਆਇਆ ਆ ਖੜਾ ਆ ਇਹ ਸੱਚ ਤੁਸੀਂ ਅੱਜ ਤੁਸੀਂ ਸਾਨੂੰ ਚੇਤਾ ਕਰਾਤਾ ਉਹ ਥੰਮ ਕਿਹੜੀ ਚੀਜ਼ ਹੈ ਇਹ ਇਹ ਮੁਸਲਮਾਨਾਂ ਦੇ ਅਸਲ ਮੁਸਲਮਾਨਾਂ ਦੇ ਇਹ ਕੋਈ ਗੇੜਗੂੜ ਸੀ ਕੀ ਗੱਲ ਬਾਤ ਹੈ ਹਾਂ ਇੱਥੇ ਰਾਹ ਜਾਂਦਾ ਸੀ ਹੁਣ ਲੋਕਾਂ ਵਿੱਚ ਪਹਿਲੀ ਰਲਾਲੀ ਅੱਛਾ ਪਹਿਲੀ ਰਲਾਲੀ ਇਹ ਰਾਹ ਜਾਂਦਾ ਰਾਹ ਪੂਰਾ ਸੀ ਅੱਛਾ ਪੂਰਾ ਰਾਹ ਤੁਹਾਡਾ ਜਾਂਦਾ ਇਹ ਕੋਈ ਮਹਿਲ ਮੂਲ ਹੁੰਦਾ ਸੀ ਇੱਥੇ ਮੇਰੇ ਸਾਹ ਨਹੀਂ ਮੈਂ ਤਾਂ ਨਹੀਂ ਕਾਨੇ ਬੜਿਆ ਸਾਰੇ ਕਾਨੇ ਸੀ ਢਾਰ ਹੁੰਦਾ ਹੀ ਜਾਈਦਾ ਹੈ ਅੱਛਾ ਜੀ ਸੌਦਾ ਲਿਆਉਣਾ ਹਾਂਜੀ ਉਦੋਂ 500 ਦਾ ਸਬਦਾ ਬੜਾ ਸੀ ਅੱਛਾ ਜੀ ਹੁਣ ਤਾਂ ਕੋਸ਼ ਵੀ ਨਹੀਂ ਯਾਰਾ ਹੋਣੀ ਕਰਦੇ ਹੁਣ ਤਾਂ 10000 ਦਾ ਲਈ ਦੇ ਚਾਰ ਮਹੀਨੇ ਮਹਾ ਕੱਢਦਾ ਹੈ ਹਾਂ ਤਾਂ ਇਹ ਵੀ 500 ਨਾਲ ਮਹਾਵਤਾ ਮਾੜਾ ਬੰਦਾ ਕੱਢਦਾ ਹੈ ਇਹ ਤਗੜਾ ਬੰਦਾ ਉਦੋਂ ਮੇਰੇ ਹਸਨ ਵਾਈਆਂ ਬਲਦਾ ਪੁੱਲ ਦਾ ਨਾਲੀ ਤੁਸੀਂ ਜੋਗ ਵਾਈ ਕਿੰਨੀ ਜੋਗਾਈਏ ਸਾਡੇ ਸੰਡੇ ਹੁੰਦੇ ਬੜੇ ਤਗੜੇ ਆਓ ਸੰਡਿਆਂ ਨਾਲ ਹੀ ਵਾਈ ਦਾਦਾ ਸਾਡਾ ਦੱਸ ਦਿੰਦਾ ਸੀ ਉਹ ਜੱਜਾ ਗੱਡਾ ਫਲਾਣੇ ਦਾ ਵੀਰ ਕੇ ਸੀ ਹਾਂਜੀ ਇਹ ਸਾਡਾ ਸਾਰਾ ਛੜੀਕਾ ਰੂਟ ਸੋਹੀ ਤੁਸੀਂ ਤੁਹਾਨੂੰ ਤੋਂ ਪਤਾ ਨਹੀਂ ਆਪਣੇ ਪਾਉ ਨੂੰ ਪਤਾ ਹੀ ਜੜਾ ਹਾਂਜੀ ਗੁਜ਼ਰ ਗਿਆ ਇਹਦਾ ਇਹਦਾ ਡੈਡੀ ਹਾਂਜੀ ਹੋ ਬੜਾ ਪਰਾਣਾ ਹੀ ਬੰਦਾ ਹੋ ਵੀ ਹਾਂਜੀ ਉਹਨੂੰ ਸਾਰਾ ਸੰਭਾਲਾ ਸੀ ਸਾਰੀ ਸੰਭਾਲਾ ਸੀ ਉਹਨੂੰ ਇਹ ਮਾਲ ਇਕੱਠੇ ਚਾਹਦੇ ਨੇ ਤੇ ਹੁਣ ਉਦੋਂ ਪਹਿਲਾ ਮਾਲ ਵਾਕੇ ਬੜਾ ਚਰਾਉਂਦੇ ਹੁੰਦੇ ਆਪਰੇ ਸੇਵ ਨਾਲੇ ਦੇ ਅੰਦਰ ਸਾਰੇ ਮਾਲ ਲੋਕੀ ਹੁੰਦਾ ਸੀ ਚਰਮ ਸਾੜੇ ਦਾ ਉਹ ਸਾਡੇ ਮਗਰ ਲੱਗ ਜਾਂਦਾ ਹੁੰਦਾ ਸੀ ਮੈਂ ਤੁਹਾਡੇ ਮਾਲ ਨਾਲ ਗੱਲ ਦੇਣਾ ਕਿਉਂ ਵੋਟਾਂ ਦੀ ਜਹੀ ਚੜ ਜਾਣਾ ਹੈ ਉਹਨੇ ਰੋੜੇ ਮਾਰਨੇ ਥੱਲਿਓ ਸਾਡੇ ਜੀ ਲਹੂ ਚੰਗਾ ਹੈ ਅੱਛਾ ਤੂੰ ਚੜ ਜਾਣਾ ਚਾਲੀ ਤੇ ਚੜ ਜਾਂਦੇ ਤੁਸੀਂ ਵੇ ਲੋ ਦੋ ਦਾ ਸਮਾਂ ਕਹਿੰਦੇ ਹੁਣ ਤਾਂ ਇਹ ਕੰਮ ਨਹੀਂ ਕੋਰਨੀ ਹੈਗਾ ਅਜੇ ਵੀ ਰੋਂਦੇ ਪਏ ਨੇ ਨਹੀਂ ਹੁਣ ਤਾਂ ਮਸ਼ੀਨਰੀ ਨਹੀਂ ਆ ਗਈ ਫਿਰ ਵੀ ਲੋਕ ਰੋਂਦੇ ਨੇ ਉਹ ਤੋਂ ਬਲਦਾਂ ਦੇ ਨਾਲ ਮੈਂ ਸਭ ਉੱਚੇ ਚੜ ਜਾਂਦੇ ਪੱਖੇ ਵਾਲੀ ਹੱਲ ਦੇ ਅੱਛਾ ਜੀ ਥੰਡਿਆਂ ਦੇ ਉੱਚੇ ਸਭ ਚੜ ਜਾਂਦੇ ਸੀ ਠੀਕ ਹੈ ਫੇਰ ਖਲਾ ਨਾ ਉਹਨਾਂ ਨੂੰ ਫਾਲਾ ਵੱਜ ਜਾਣਾ ਫੇਰ ਵੱਜ ਜਾਣਾ ਕਿੰਨਾ ਔਖਾ ਦਾ ਕੰਮ ਵੱਡਾ ਵੱਡਾ ਜੀ ਹੂੰ ਹੂੰ ਤੇ ਕਣਕ ਆਜੂ ਮਾਰੇ ਨੂੰ ਜਾਣਦੇ ਤੁਸੀਂ ਕਿਹੜੇ ਆਜੂ ਮਾਰੇ ਨੂੰ ਸਾਧੂ ਹੀ ਅਰੋਥਾ ਹੁੰਦੇ ਰਹੇ ਆਪਣੇ ਮਸ਼ੀਨ ਮਗਰ ਆਪਣੇ ਤੂੰ ਹੀ ਆ ਹਾਂ ਤੂੰ ਆਜੇ ਡੈਡੀ ਨਾਲ ਹਾਂ ਹਾਂ ਇਹ ਉਹ ਸਾਧੂ ਬੜਾ ਕੰਮ ਕੀਤਾ ਹੁਣ ਰਹਿ ਗਿਆ ਗੋਟਿਆਂ ਦੇ ਅੱਛਾ ਜੀ ਐਵੇਂ ਹੀ ਫਿਰ ਬਈ ਨਾਲ ਜਿਨ੍ਹਾਂ ਨੇ ਕੰਮ ਹਾਂ ਪਰ ਇਹ ਆ ਵੀ ਉਹਦੇ ਸਰੀਰ ਤਗੜੇ ਨੇ ਕੀ ਪਤਾ ਹੁਣ ਕਿੱਥੋਂ ਦੇ ਗਏ ਨੇ ਕਿੱਥੋਂ ਦੇ ਨਹੀਂ ਹੈਗੇ ਚਾਰੇ ਪਾਸੇ ਹੋਰ ਜਾ ਕੇ ਸਾਡੀਆਂ ਕੇਵਲਾ ਬਜੀਆਂ ਨੇ ਨਹੀਂ ਸਾਨੂੰ ਜਦੋਂ ਝੋਨੇ ਰਸੇਨ ਹੋਣਾ ਸਾਨੂੰ ਦੋ ਤਿੰਨ ਵਾਰੀ ਤਾਂ ਕੇਵਲ ਪਾਣੀ ਪੀਂਦੇ ਅੱਛਾ ਜੀ ਸਾਡੇ ਸਾਰੇ ਟੰਡੀਆਂ ਲੱਸੀਆਂ ਨੇ ਅੱਛਾ ਜੀ ਹਾਂ ਕੀ ਕਰੇ ਬੰਦਾ ਲੋਕੀਆ ਗੰਦਾ ਨਸ਼ਾ ਜਿਹੜਾ ਆ ਗਿਆ ਆਪਣੇ ਚਿੱਟਾ ਇਹ ਨਸ਼ੇ ਦੇ ਵਿੱਚ ਜਿਹੜੇ ਪੈਸੇ ਮਿਲਦੇ ਨਹੀਂਗੇ ਡੋਡੇ ਚੱਲਣਾ ਚਾਹੀਦਾ ਕਾਫੀ ਬੰਦਾ ਮਰਦਾ ਨਹੀਂ ਹਾਂਜੀ ਐਮਪੀ ਦੇ ਵਿੱਚ ਮੈਂ ਗਿਆ ਵੇਖਲਾ ਉੱਥੇ ਦੀ ਚੋਰੀ ਆ ਇਹ ਤਰੀਕਾ ਨਹੀਂ ਹੈਗਾ ਪਿੱਛੇ ਟਰਾਲੀ ਅਸੀਂ ਖੇਤਾ ਵਿੱਚ ਮੈਂ ਜੀ ਆ ਦੇ ਸਾਰੇ ਜਨ ਮੇਰੇ ਸਾਹਬ ਉਹ ਕਿਤੇ ਵੰਡੀਏ ਲੋ ਤੇ ਪੂਰਾ ਵੀ ਟੋਰੀ ਹੈ ਜੀ ਅੱਛਾ ਜੀ ਲਾ ਤਰੀਕ ਭਾਈ ਕਈ ਉੱਥੇ ਪਈ ਰਹਿਣੀ ਬਾਹਰ ਹਾਂਜੀ ਬਾਹਰ ਗੁਰਦੀ ਚਾਹ ਬਣਾਉਂਦੇ ਐ ਐਮਪੀ ਦਾ ਅਸੀਂ ਦੱਸਦੇ ਤੁਹਾਨੂੰ 2021 ਦੇ ਵਿੱਚ ਅਸੀਂ ਟੂੜੀ ਵਾਲ ਮਸ਼ੀਨ ਲੈ ਗਏ ਤੇ ਸਾਡੇ ਰਾਤ ਚਾਹ ਵਾਲੇ ਸ਼ਾਮੀ ਹੈ ਨਾ ਚਾਹ ਵਾਲੀ ਬੋਦਲ ਤੇ ਨਾਲੇ ਰਹਿ ਗਿਆ ਰੋਟੀਆਂ ਦਾ ਟਿਫਨ ਤੇ ਰਾਤ ਉੱਥੇ ਹੀ ਰਹਿ ਗਿਆ ਤੇ ਅਸੀਂ ਗਾਂ ਦੇ ਗਾਂ ਲੱਗੇ ਗਏ ਤੇ ਜਿੱਦਣ ਅਗਲੇ ਦਿਨ ਸਵੇਰੇ ਆਹਾਨੂੰ ਚੇਤਾ ਆਇਆ ਜਦੋਂ ਚਾਹ ਬਣਾਈ ਨਾ ਤੜਕੇ ਤੇ ਅਸੀਂ ਵੇਖੇ ਬੋਦਲ ਕਿੱਥੇ ਫਿਰ ਚੇਤਾ ਸਾਡੇ ਬੋਦਲ ਤੇ ਰਹਿ ਗਈ ਉੱਥੇ ਉੱਥੇ ਪਈ ਤੇ ਜਦੋਂ ਅਸੀਂ ਗਏ ਵੇਖੇ ਦੋਵੇਂ ਦੇ ਦੋਵੇਂ ਇੱਥੇ ਪਿਆ ਵਾਹ ਜੀ ਵਾਹ ਤੇ ਉੱਥੋਂ ਦਾ ਲਗੁੱਟੇ ਇੱਕ ਗੱਲ ਹੋਰੀ ਜੇ ਕਿਸੇ ਦਾ 100 ਰੁਪਈਆ ਵੀ ਜੇ ਕਿਨੇ ਰੱਖਤਾ ਹੈ ਨਾ ਉੱਥੇ ਸਵੇਰੇ ਜਦ ਤੂੰ ਉਵੇਂ ਚੁੱਕ ਲੈਣਾ ਤੇ ਕੋਈ ਹਾਂ ਬੜੇ ਆਮਾਨ ਬੜੇ ਪੰਜਾਬੀ ਮਾਰੇ ਉਹ ਮਲਵਾਈ ਨੇ ਸਾ ਬਸੀ ਤੇ ਇੱਕ ਬਾਪੂ ਜੀ ਉੱਥੇ ਹੋਰ ਗੱਲ ਵੇਖੀ ਇੱਕਾ ਹੀ ਉਧਰ ਇਹ ਗੱਲ ਵੇਖੀ ਹੈਗੀ ਐਮਪੀ ਵਾਲੇ ਪਾਸੇ ਹੈਗੇ ਉਹਨਾਂ ਨੇ ਨਾ ਕੱਚੇ ਘਰ ਨੇ ਝੌਂਪੜੀਆਂ ਬਣਾਇਆ ਨੇ ਨਹੀਂ ਐਮਪੀ ਦੇ ਵਿੱਚ ਮੱਧ ਪ੍ਰਦੇਸ਼ ਦੀ ਗੱਲ ਕਰਨਾ ਮੱਧ ਪ੍ਰਦੇਸ਼ ਤੇ ਉਹ ਐਨੇ ਠੰਡੇ ਨਾ ਤੇ ਜਦੋਂ ਅੰਦਰ ਵੜਨਾ ਨਾ ਉਹਨਾਂ ਤੇ ਜੋੜੇ ਬੂਹੇ ਅੱਗੇ ਲਾ ਕੇ ਰੱਖ ਰਹੇ ਨੇ ਨਾ ਉਹ ਨੀਸ ਖਾਈ ਤੋਂ ਮੂੰਹ ਨਹੀਂ ਲਾਉਣਾ ਨਾ ਉਹਨਾਂ ਪਾਣੀ ਪੀਣਾ ਉੱਤੋਂ ਦੀ ਪਾਣੀ ਪੀਣਾ ਜਾਣਗੇ ਕਿ ਕਿਨੇ ਆਪਣੇ ਲੋਕ ਨਹੀਂ ਉਹ ਜੇ ਹੋ ਸਕਦੇ ਨਾ ਆਪਣੇ ਲੋਕ ਨਹੀਂ ਹੋ ਸਕਦੇ ਨਾ ਫਰਿਜ ਦਾ ਪਾਣੀ ਪੀਂਦੇ ਹਾਂ ਬੜੇ ਪੰਜਾਬੀ ਯਾਰੋ ਕੀ ਛੜ ਦਿੰਦੇ ਨਾ ਲੱਭਦੀ ਨਹੀਂ ਨਹੀਂ ਲੱਭਦੀ ਹਾਂ ਘਾਰ ਚਾਲਾ ਸਦਨ ਕੀ ਹੋ ਗਿਆ ਆਪਣੇ ਬਿਆਰ ਫਿਰ ਫਰਿਜ ਦਾ ਪਾਣੀ ਨਹੀਂ ਪੀਂਦੇ ਉਹਦੇ ਮਾੜਾ ਉਹਨਾਂ ਨੇ ਨਾ ਕੰਨੀ ਲੈ ਕੇ ਉਹਨੂੰ ਉਹਨੂੰ ਵਰਦੀ ਪਾਦ ਨਹੀਂ ਕੈਂਦੀ ਹਾਂਜੀ ਪਾਣੀ ਦਾ ਆਪਾਂ ਨੂੰ ਪਤਾ ਕਿਨੇ ਰੱਖੇ ਨੇ ਜਿਆਦੇ ਸਾਰਿਆਂ ਜਿਆਦੇ ਖੂਹ ਨੇ ਉੱਥੇ ਆ ਮੇਰਾ ਮੁੰਡਾ ਐਸੀ ਲਵਾ ਲਿਆ ਕਿ ਮੈਨੂੰ ਆਂ ਦਾ ਅੰਦਰ ਬਹਿ ਜਾ ਮੈਂ ਮੈਂ ਨਹੀਂ ਬਹਿਣਾ ਬਹਿ ਗਿਆ ਦਾ ਬਹਿ ਬਹਿ ਤੂੰ ਮੈਂ ਇਹ ਬਗਾਇ ਚੋ ਲਾਇ ਰੇ ਗੱਲ ਠੀਕ ਮੈਂ ਲਾਇਆ ਤੇ ਅੱਧੇ ਘੰਟੇ ਬਾਅਦ ਨਾਮ ਨਿਕਲਿਆ ਮੈਨੂੰ ਅੱਗ ਲੱਗ ਗਈ ਅੱਛਾ ਰੋਖਾ ਜਿਹਾ ਕੰਮ ਮੈਨੂੰ ਹਣਾ ਦਾ ਬਈ ਬਾਇਆ ਬੈਣੀ ਪੈਣਾ ਇੱਕ ਗੱਲ ਬਾਪੂ ਤੁਹਾਨੂੰ ਹੋਰ ਪੁੱਛਣੀ ਅੰਦਰ ਰੋਖਾ ਕੰਮ ਤੇ ਮੰਨੋਗੇ ਹੁਣ ਤਾਂ ਚਲ ਆ ਗੰਦੇ ਨਸ਼ੇ ਚੱਲ ਪਏ ਨੇ ਤੇ ਢੋਡੇ ਸਮੇਂ ਦੇ ਵਿੱਚ ਨਸ਼ਾ ਕਿਹੜਾ ਹੁੰਦਾ ਹੋਰ ਜੀ ਫੀਮ ਜਾਦੀ ਤੇ ਢੋਡੇ ਹੁੰਦੇ ਫੀਮ ਢੋਡੇ ਐ ਮਾਲ ਚਾਰਨਾ ਹਾਂਜੀ ਉਦੋਂ ਜਿਹੜੇ ਪਿਆਲੇ ਬੜੇ ਹੁੰਦੇ ਸੀ ਤਾਂ ਅੱਜ ਕਿੱਡੀ ਜਾਣੀ ਉਹ ਆ ਦਾ ਮੈਥਡ ਉਹਨੇ ਲਾਇਆ ਉਹਨਾ ਮੈਥੋਲੇ ਤੇ ਡੋਡੇ ਡੋਟਾ ਆਉਂਦਾ ਹੀ ਇਟਾ ਤੇ ਡੋਡੇ ਖਾ ਕੇ ਲੋਕ ਕੰਮ ਵੀ ਕਰਦੇ ਬਹੁਤ ਮਿਹਨਤ ਕਰਦੇ ਤੇ ਹੁਣ ਚਿੱਟਾ ਪੀ ਕੇ ਲੋਕ ਚੋਰੀ ਕਰਦੇ ਨੇ ਇਹ ਚੋਰੀ ਕਰਨਾ ਉਹ ਪੈਸੇ ਨਹੀਂ ਮਿਲਦੇ ਉਹ ਹੋਰ ਮਿਹਨਤ ਕਰਦੇ ਘਰਾਂ ਦੇ ਮਰੇ ਪਏ ਨੇ ਸਾਰੇ ਨਾਲੇ ਮਹਿੰਗਾ ਜਦੋਂ ਬਾਪੂ ਅੱਗੇ ਦਿਹਾੜੀਦਾਰ ਨਾਲ ਕੋਈ ਗਲਾਸੀ ਡੋਡੇ ਲੈ ਆਉਂਦਾ ਸੀ ਹਾਂ ਉਹ ਚਮਚਾ ਖਾਂਦਾ ਸੀ ਆਪ ਦਾ ਸਾਰ ਦਿਨ ਮਿਹਨਤ ਕਰਦਾ ਉਹ ਇੱਕ ਗਲਾਸੀ ਨਾਲ 3-4 ਦਿਨ ਕੱਢ ਲੈਂਦਾ ਠੀਕ ਨਾ ਹੁਣ ਅਗਲਾ 3-400 ਦਾ ਚਿੱਟਾ ਲਿਆਉਂਦਾ ਕਹੜਾ ਨਹੀਂ ਕੱਢਦਾਗਾ ਇਹ ਇੱਕ ਦਾ ਆਪਣੇ ਪੰਜਾਬੀਆਂ ਦਾ ਇਹ ਕਾ ਨਹੀਂ ਹੈਗਾ ਹਾਂਜੀ ਇਹ ਡੋਡੇ ਚੱਲਣੇ ਚਾਹੀਦੇ ਚੱਲਣੇ ਚਾਹੀਦੇ ਨੇ ਸਾਰਿਆਂ ਤੋਂ ਵਧਿਆ ਕਿ ਨਾਓ ਭਾਈ ਦੁਨੀਆਂ ਪਾਜੀਆਂ ਮਰਦੀ ਕਿ ਬੱਜ ਚਿੱਟੇ ਵਾਲੇ ਪਾਸੇ ਹੋ ਜਾਣਗੇ ਉਹੀ ਡੋਡੇ ਖਾਣ ਮੰਦੇ ਯਾਰ ਕਿਉਂ ਬਾਪੂ ਜਦੋਂ ਹੁਣ ਤਾਂ ਮਸ਼ੀਨਾ ਬਹੁਤ ਆ ਗਈਆਂ ਨੇ ਹਡੰਬਿਆਂ ਦਾ ਕੋਈ ਰਿਵਾਜ ਹੁੰਦਾ ਹੀ ਹੈ ਹਡੰਬੇ ਲੋਕੀ ਕਣਕ ਕੱਢਦੇ ਤੇ ਜਦੋਂ ਹਡੰਬੇ ਨਹੀਂ ਹੁੰਦੇ ਸੀ ਉਦੋਂ ਪਹਿਲਾਂ ਫਰਲਾ ਹੁੰਦੇ ਫਰਲਾ ਮੈਂ ਵੇਖਿਆ ਸਾਡੇ ਕੋਲ ਫਰਲਾ ਹੁੰਦਾ ਸੀ ਸਾਰੀ ਦਿਹਾੜੀ ਕਣਕ ਜੋੜਨੀ ਇਹ ਰਾਤ ਨੂੰ ਪੰਜ ਦੀ ਮੋਟਰ ਚਲਾ ਕੇ ਦੇਖਣਾ ਉਹ ਹੀ ਤੁਨ ਮੈਂ ਦੱਸ ਲੱਗਾ ਏ ਮੇਰੇ ਸਮਹਾਲਾ ਦੇ ਵਿੱਚ ਨਾ ਫਰਲਾ ਹੁੰਦਾ ਸੀ ਹਾਂ ਉਹ ਤੋਂ ਅੰਬੇ ਬਾਅਦ ਚਾਏ ਨੇ ਪਹਿਲਾਂ ਫਰਲਾ ਹੁੰਦਾ ਸੀ ਤੇ ਉਹਦੇ ਨਾਲ ਮੋਟਰ ਰੱਖ ਦਿੰਦੇ ਹੁੰਦੇ ਆ ਤੇ ਜਿੱਥੇ ਵੇਖਣਾ ਉੱਥੇ ਜਿੱਦੋਂ ਖੰਭੇ ਲੀਹੇ ਤਾਰਾਂ ਨਹੀਂ ਲੰਗਦੇ ਉਤੋਂ ਤੇ ਉਹ ਕੁੰਡੀ ਲਾ ਕੇ ਉਹ ਚਲਾਉਦੇ ਹੁੰਦੇ ਸੀ ਅਸੀਂ ਇੰਜਨ ਤੇ ਕੱਟ ਦੇਦੇ ਕਦੀ ਮੋਟਰ ਹੀ ਲਾ ਦੇਣੀ ਤੇ ਢੋਡੇ ਉਸ ਤੋਂ ਪਹਿਲਾਂ ਤੁਸੀਂ ਕਦੇ ਨਾਲ ਕਣਕ ਜਦੋਂ ਫਰਲੇ ਫਰਲੇ ਹੁੰਦੇ ਫਰਲਿਆਂ ਤੋਂ ਪਹਿਲਾਂ ਕਿੰਨੇ ਨਾਲ ਕਣਕਾ ਗਾਉਂਦੇ ਉਹ ਕੀ ਕਰਦੇ ਹੁੰਦੇ ਗਾਉਣੇ ਸਾਬ ਸੰਡੇ ਹੁੰਦੇ ਸੀ ਸੰਡਿਆਂ ਨਾਲ ਗਾਉਂਦੇ ਉਹ ਬੂਸ ਕਰਨਾ ਥੱਲੇ ਚਰੰਗੜੀ ਕਰਦੇ ਨਹੀਂ ਜਾਨੇ ਨਾਲ ਲੱਭਣਾ ਇਹ ਉਹ ਫਿਰ ਉਵੇਂ ਫਿਰ ਉਦੋਂ ਮਿਹਨਤ ਕੂਰੀ ਕਰਨੀ ਪਈ ਉਹ ਜਿੰਦਗੀ ਇਹ ਕੀਚਾ ਨਾ ਇਹ ਮਹਾਰਾਜ ਹੁਣ ਤਾਂ ਕੰਮ ਨਹੀਂ ਕੋਈ ਹੈਗਾ ਜੀ ਰੋਂਦੇ ਪਏ ਕਈ ਹਾਂ ਹੁਣ ਤਾਂ ਇਸ ਤਰ੍ਹਾਂ ਹਾਂ ਹੁੰਦਿਆਂ ਨੂੰ ਕੰਮ ਆਤੀ ਹੈ ਨਹੀਂ ਇਤੋਂ ਨਹੀਂ ਹੁੰਦਾ ਹੁਣ ਕਣਕ ਪੱਕਦੀ ਬਾਅਦ ਚ ਮਸ਼ੀਨ ਆਉਂਦੀ ਤੇ ਸ਼ਾਮ ਤੱਕ ਕਰਵਾ ਡੇ ਰੋ ਜਾਂਦੀ ਹਾਂ ਹਾਂ ਅਜੇ ਹੁਣ ਕੰਮ ਵੇਖ ਲਓ ਕਿੰਨੇ ਕੋਨੇ ਕੰਮ ਹੋਣਾ ਚਾਹੀਦਾ ਹੀ ਨਹੀਂ ਆਵੇਲਾ ਬਾਪੂ ਆਇਆ ਤੇ ਚਲ ਆਪਣੋ ਹੀ ਨਹੀਂ ਗੱਲਾਂ ਦਾ ਨਹੀਂ ਪਤਾ ਹੈਗਾ ਤੇ ਕੁਛ ਹੀ ਹੈਗਾ ਇਹ ਸੁਣੀ ਨਹੀਂ ਹੁੰਦੀਆਂ ਸੀ ਤੇ ਕੁਛ ਸਾਡੀ ਨਿਗਾਹ ਦੇ ਵਿੱਚ ਸਾਡੀ ਵੀ ਚੱਲ 35 36 ਸਾਲ ਹੋਰ ਹੋ ਗਈ ਏ ਸੁਣਦੇ ਰਹੀਦਾ ਹਾਂ ਸੁਣਦੇ ਹਾਂ ਦਾਦੇ ਆਪਦੇ ਕੋਲ ਸੁਣਦੇ ਰਹੇ ਆ ਪਿਓ ਆਪਦੇ ਕੋਲ ਸੁਣਦੇ ਰਹੇ ਆ ਪਰ ਸਾਡੀ ਸੰਭਾਲਾਂ ਦੇ ਵਿੱਚ ਮੇਰੇ ਸੰਭਾਲਾਂ ਦੇ ਵਿੱਚ ਖੂ ਇੱਕ ਹੱਟ ਹੁੰਦਾ ਹੁੰਦਾ ਸੀ ਲਸੂੜਾ ਹਾਂ ਖੂ ਹੁੰਦੇ ਆ ਤੇ ਲਸੂੜੇ ਦੇ ਹੁੰਦੇ ਆ ਚਾਰ ਪਾਉਂਦੇ ਹੁਣ ਲਸੂੜੇ ਦਾ achar ਨਹੀਂ ਕਰੇ ਵੇਖਿਆ ਨਹੀਂ ਨਹੀਂ ਲਸੂੜਾ ਹੀ ਨਹੀਂ ਹੈ ਕਾ ਹਾਂ ਤੇ ਲਸੂੜੇ ਚਾਰ ਇੰਨਾ ਸਵਾਲ ਲੱਗਦੇ ਡੈਡੀ ਲਿਆਉਦਾ ਹੁੰਦਾ ਸੀ ਲਸੂੜੇ ਤੇ ਉਹਨੇ ਘਰੇ ਹਲਦੀ ਹੁਦੀ ਪਾ ਆ ਗਏ ਨੇ ਬਾਲ ਬੂਸੇ ਇਕੱਠੇ ਮਾਰ ਚਾਰਦੇ ਰਿਆ ਯਾਰ ਇਹਦੀ ਉਮਰ ਦਾ ਕੋਈ ਸ਼ੁਭ ਨਹੀਂ ਯਾਰ ਚਲੋ ਕਿਸਮੰਨੀਆ ਗੱਲਾਂ ਆ ਗਈ ਸੀ ਦੀਵਾ ਘਟ ਗਈ ਸੀ ਤੁਸੀਂ ਇੱਕ ਵਾਰ ਗਏ ਸੀ ਟਰਾਲੀ ਨਾਲ ਮਸ਼ੀਨ ਜਿਦਾ ਹੀ ਕਣਕ ਵੜਾਉਂਦੇ ਆ ਮੋਟਰ ਜੀ ਕੋਲ ਪਹੀ ਕੋਲ ਮੰਦਿਰ ਨਾ ਕਾਦਰ ਵਾਲੇ ਤੁਸੀਂ ਗਏ ਸੀ ਆਹ ਗਏ ਆਹ ਗਏ ਹੋਗਾ ਹਾਂ ਜਾਂਦੇ ਰਹਿਦਾ ਸੀ ਹੂੰ ਜਿਹੜੋ ਮਸ਼ੀਨਾਂ ਦੀ ਤੰਗੀ ਤੰਗੀ ਆਉਂਦੀ ਨਾ ਸੀ ਜੀ ਉਹ ਸਾਡੇ ਚ 10 ਖੜੀਆਂ ਰਹੀਆਂ ਨੇ ਮਲਵਈਆਂ ਦੇ ਪਿੰਡ ਦੀਆਂ ਅੱਛਾ ਉਹ ਜਾਣਗੇ ਲਜਾਰੀਆਂ ਇਹਨੇ ਉਹਦਾ ਲਾਇਆ ਕਿਥੇ ਸਾਧਨ ਜਾਦੇ ਹੋ ਗਏ ਨੇ ਬਾਪੂ ਤਾਂ ਅੱਗੋਂ ਫਸਲ ਓਨੀ ਹੁੰਦੀ ਨਹੀਂ ਜੀ ਇਸ਼ਾਰਾ ਕਰੋ ਔੜੀ ਔੜੀ ਸੁਣ ਕੇ ਗਿਣ ਗਲੇਗੀ ਤੁਹਾਡੀ ਜਦੋਂ ਇਹ ਪਾਟੇ ਹਾਂਜੀ ਮੰਦੇ ਘਰ ਤੋਂ ਘਾਟੇ 5 6 ਹੋਣਗੇ ਹੋਣਗੇ ਜਿਹੜੇ ਤਾਰਾ ਤੋਰਾ ਚੋਰੀ ਕਰਦੇ ਨੇ ਇਹ ਕੱਦਦਾ ਨਹੀਂ ਹੈਗਾ ਆ ਜਿਸ ਦਾ ਕਰਾਂਗੇ ਬਾਪੂ ਹੁਣ ਜਿਹੜੀਆਂ ਮੋਟਰਾਂ ਤਾਰਾ ਨੱਪੀਆਂ ਨੇ ਬਾਪੂ ਤੇ ਬਜਰੀ ਪਾਈਏ ਉਹ ਤਾਂ ਗਈਆਂ ਬਾਜ ਹੋ ਨਹੀਂ ਹੁਣ ਚੱਲ ਜਾਈਏ ਇਹ ਵਿੱਚ ਚੀਚਾ ਕਰ ਤੋਈ ਆਖ ਤੇ ਪਾਈ ਪਾ ਲਾ ਕੇ ਤੇ ਪਾਈਪ ਦੇ ਵਿੱਚੋਂ ਦੇ ਕੱਢੀ ਆੜੇ 35 3500 ਰੁਪਈਆ ਠੁੱਕਦਾ ਰਿਹਾ ਜਦੋਂ ਕੋਈ ਨਹੀਂ ਆਉਨੇ ਹਮ ਸਾਡੇ ਪਿੰਡ ਨੂੰ ਇਹ ਕਹਤਾ ਵੀ ਨਹੀਂ ਕੀਤਾ ਕਿਸੇ ਨੇ ਨਹੀਂ ਕਰਦਾ ਕੋਈ ਇੱਕ ਆਉਰਾ ਝਾੜੂ ਵਾਲਿਆਂ ਨੇ ਇੱਕ ਬੰਦਾ ਫੜਾਇਆ ਆ ਉਹ ਅੱਛਾ ਰੈਨ ਸੀ ਖੜੀ ਇੱਥੇ ਉਹਦੀ ਬੈਂਡਰੀ ਲਾਉਣ ਲੱਗਾ ਜੀ ਉਹਨਾਂ ਪਰਚਾ ਕਰਾਤਾ ਸਾਡੇ ਪਿੰਡ ਵਾਲੇ ਠੀਕ ਚੱਪੜ ਕੰਢੀ ਉਹ ਅੱਜ ਨਹੀਂ ਆਇਆ ਮੈਂ ਨਾ ਨਹੀਂ ਆਇਆ ਜੀ ਐਨ ਕਾਰਵਾਈ ਨਾ ਹੋਈ ਤੇ ਨਿਕਲ ਗਿਆ ਹੋਵੇ ਕੀ ਪਤਾ ਮੈਨੂੰ ਆਖਿਆ ਵੀ ਇਥੇ ਨਾ ਤੂੰ ਲੱਗੇ ਰਹਿ ਮਸ਼ੀਨ ਦੇ ਤੇਰਾ ਨਾਂ ਲੱਗ ਜਾਣਾ ਹੀ ਕੋਈ ਆ ਗੱਲ ਠੀਕ ਫਿਰ ਲਿਹਾਜ਼ ਕਿਸੇ ਨਹੀਂ ਕਰਨਾ ਕਿਉਂ ਸਾਰੇ ਧੱਕੇ ਪੈਣ ਲੋਕ ਅੱਗੇ ਹੋਰ ਸੁਣਾਓ ਠੀਕ ਠਾਕ ਵਧੀਆ ਹਾਂ ਹਾਂ ਬਸ ਆਨੂ ਆ ਤੀਨ ਦੇ ਯਕੀ ਫੜਕ ਜੀ ਹੱਥ ਲਾਉਣ ਹਾਂ ਚਲੋ ਵਧੀਆ ਪੀੜ ਦਾ ਕੋਈ ਡਰ ਨਹੀਂ ਤੇ ਚੋਨਾ ਕਿਵੇਂ ਲੱਗ ਗਈ ਨਾਲ ਜੀ ਬਾ ਬਾ ਹੀ ਰਹੇਗੀ ਧੂੜ ਕੇ ਲਾ ਲਵਾਂ ਤੇ ਲਾਬੀ ਲੁੱਬੀ ਕੀ ਤੁਹਾਡੇ ਚੱਲੇ ਸਾਡੇ ਤੇਨ ਘਟ 4 ਨਿਕਲਿਆ 300 ਘਟ 4000 ਰੁਪਏ ਜਿਹੜੇ ਵੱਡੇ ਘਰ ਹੈ 3500 ਦੇ ਦੇਣੇ 3700 ਰੁਪਏ ਆ 3700 ਰੁਪਏ ਬਸ ਲੱਗੇ ਅੱਜ ਪੈਸੇ ਲਿਆਂਦੇ ਉਹਨਾਂ ਨੂੰ ਦੇ ਦੇਣੇ ਬਸ ਅੱਛਾ ਜੀ ਇਹ ਹੀ ਨੋ ਰੇਟ ਚੱਲਿਆ ਤੁਹਾਡੇ ਕਿੰਨਾ ਸਾਡੇ ਵੀ ਇਹੀ ਹੈ 35 36 3700 4000 ਵੱਡੇ ਘਰ ਉਹਨਾਂ 35 ਦੇ ਤੇ ਵੀ ਹਾਂਜੀ ਇਕੋ ਮਾਰ ਜਾ ਡਿਪਰ ਵੀ ਮਾਰ ਜਾਂਦੇ ਦੂਜਾ ਵੀ ਐੜੀ ਜੋਈ ਐੜੀ ਜੋ ਕਾਲਾ ਵਾਲਾ ਕਰ ਜਾਂਦੇ ਨੇ ਉਹਨਾਂ ਬੜਾ 100 ਵਾਧ ਵੀ ਦੇ ਜਾਂ ਤਾਂ ਵੀ ਚਲੇ ਜਾਂਦਾ ਭਈਆਂ ਨੂੰ ਕੀ ਪਤਾ ਲੱਗਦਾ ਉਹਨਾਂ ਕਿਹੜੀ ਅੱਜ ਕਈ ਛੱਡਿਆ ਅੱਜ ਦੇ ਮੰਦਰ ਅੱਛਾ ਇੱਕ ਉਹ ਬਿੰਦਰ ਕੇ ਜਿਹੜਿਆ ਦੇ ਉਹ ਵੀ ਛੱਡਿਆ ਅੱਜ ਭਈਏ ਵੀ ਚਲੇ ਜਾਣੇ ਸਵੇਰੇ ਹਾਂ ਜਾਣਾ ਹੀ ਜਾਣਾ ਵੀ ਉਹਨੂੰ ਉਹਨਾਂ ਜਾਣਾ ਗਵਾਲੀਅਰ ਅੱਛਾ ਉੱਥੇ ਝੂਨਾ ਲੱਗਣਾ ਹਾਂ ਹਾਂ ਇਹਨਾਂ ਵਿਚਾਰਿਆਂ ਨੇ ਇੰਜ ਹੀ ਗਾਂ ਦੇ ਗਾਂ ਲੱਗੇ ਜਾਣਾ ਉੱਥੇ ਲਾ ਕੇ ਆਉਂਦਾ ਮਾਇਨਾ ਚੱਕੀ ਇਹ ਧਰਨੇ ਉਚਾਰੇ ਦੇ ਵਿੱਚ ਹਾਂ ਆ ਜਣਾ ਮੇਰਾ ਲੱਕੇ ਟੁੱਟਦਾ ਬਿਆ ਕੁੜੀ ਕੰਮ ਬੜਾ ਕੀਚਾ ਜੀ ਹੈ ਹਾਂ ساری ਉਮਰ ਇਸ ਆ ਯਾਰਾ ਨਹੀਂ ਪੈਂਦੇ ਕੱਲੇ ਤੋਂ 체ਤੀ ਕੀਤੀਆਂ ਉਹ ਮੈਂ ਛੋੜਾ ਜੋਰ ਲਾ ਬੈਠਾ ਉਹ ਕੁੜੀਆ ਚਲ ਗਿਆ ਇਹ ਲਗਿਆ ਲੱਕ ਹੂੰ ਫਿਰ ਅੱਗੇ ਵਾਲਾ ਸਰੀਰ ਨਹੀਂ ਆਓ ਅੱਗੇ ਵਾਲਾ ਰਹਿ ਨਹੀਂ ਕਿ ਅੱਗੇ ਰਾਤਾਂ ਉਦੋਂਦੀਆਂ ਹਾਂਜੀ ਪਰ ਇਹਨਾਂ ਹੀ ਤੁਸੀਂ ਤਾਂ ਫਿਰ ਵੀ ਤੁਰੇ ਫਿਰਦੇ ਜੀ ਮੈਂ ਉਹ ਵਾਲੀ ਪੀੜੀ ਆ ਮੈਨੂੰ ਆਦਾ ਤੂੰ ਮੋਟਰਸਾਈਕਲ ਮੈਂ ਦਿਆ ਲੂਗੀ ਪਤਾ ਵੱਡਿਆਂ ਨੇ ਮੇਰੇ ਸਾਈਕਲ ਜਿਹੜਾ ਨਾ ਸਾਈਕਲ ਤੁਸੀਂ ਚਲਾਉਂਦੇ ਨੇ ਐਹ ਉਮਰ ਚ ਤੁਹਾਡੇ ਗੋਡੇ ਕਾਮਜਾਉ ਨੇ ਮੈਂ ਠੀਕ ਨਾ ਸੱਜਣਾ ਆ ਗੱਲ ਠੀਕ ਸੇ ਮੇਰਾ ਬਾਪੂ ਸਾਈਕਲ ਚਲਾਉਂਦਾ ਹੈ ਤੇ ਉਹ ਜੇ ਕੈਂਪ ਆਈ ਤੇ ਜੇ ਸਾਈਕਲ ਕੋਈ ਛੱਡਦਾ ਨਹੀਂ ਆ ਮੇਲਦਾਰ ਰੈਂਦਾ ਜਦ ਬਾਪੇ ਛੁੱਕਿਆ ਰੈਂਦੇ ਤੇ ਤੁਸੀਂ ਸਾਈਕਲ ਛੱਡਦਾ ਹੈ ਨਾ ਉਹਨਾਂ ਦੀ ਪੀੜੀ ਇੱਧਰ ਨਹੀਂ ਨੇ ਆਵੇ ਪੈੜੀ ਆਪਣੀ ਇੱਥੇ ਆਏ ਆ ਇੱਥੇ ਠੀਕ ਹੈ ਕਿਉਂ ਬਾਪੂ ਜੀ ਜੇ ਤੂੰ ਇਹ ਸਾਈਕਲ ਛੱਡਦਾ ਤੇ ਤੂੰ ਹੀ ਮੰਜਰ ਬੈ ਜਾਣੇ ਅੱਜ ਜਿੰਨਾ ਚਿਰ ਤੂੰ ਸਾਈਕਲ ਚਲਾਉਂਦੇ ਐ ਨਾ ਉਹਨਾਂ ਚਿਰ ਤੂੰ ਹੀ ਤੁਰਦੇ ਫਿਰਦੇ ਜਿੱਦਣ ਸਾਈਕਲ ਚਲਾਉਣਾ ਛੱਡਦਾ ਉਹ ਦਿਨ ਮੰਜਰ ਬਹਿ ਗਿਆ ਸਾਡੀ ਨਵੇਂ ਸਾਈਕਲ ਕਹੀਂ ਲੈ ਆਂਦੇ ਆਂਦੇ ਸਾਈਕਲ ਚਲਾ ਬਜਣਾ ਇਹ ਡਾਈਟ ਰਾਮ ਹੈ ਅੱਛਾ ਜਿਵੇਂ ਹੀ ਕਰਨਾ ਫਾਇਦਾ ਇਹ ਗੋਡੇ ਜਿਹੜੇ ਨਾ ਇਹ ਚੱਲਦੇ ਰਹਿਣ ਫੇਰ ਸੂਤਰ ਨੇ ਹਾਂ ਜੋੜ ਝੜ ਸਾਰੇ ਆਪਣੇ ਘਿਓ ਦੀ ਇੱਥੇ ਬਾਬੇ ਚੁਗੀ ਦੇ ਹਾਂਜੀ ਆ ਮੈਂ ਤੁਹਾਨੂੰ ਸਿਹਾ ਲਿਆ ਅੱਛਾ ਤੇ ਜਾਂਦੇ ਰਹੀਦਾ ਪਰ ਕਦੀ ਨਹੀਂ ਮੇਲਾ ਛੱਡਿਆ ਚਾਹੀਦਾ ਚਾਹੀਦਾ ਹਾਂ ਚਲੋ ਐਡੀ ਪਵਿੱਤਰ ਧਰਤੀ ਆਪਣੇ ਲਾਗੇ ਮੈਂ ਆਉਣਾ ਚਾਹੀਦਾ ਲੋਕ ਤਾਂ ਦੂਰ ਦੂਰੋਂ ਆਉਂਦੇ ਆਉਂਦੇ ਆ ਦੁਨੀਆ ਬਹੁਤ ਹੀ ਭੀੜ ਬੜੀ ਸੀ ਇੱਥੇ ਐਤ ਕੀ ਤੇ ਮੈਂ ਨਾ ਗਰਮੀ ਬਹੁਤ ਨਹੀਂ ਤੇ ਇਹਨੇ ਕੀ ਦਵਾ ਦਾ ਗਰਮੀ ਹੈ ਗਈ ਬਹੁਤ ਅਹੀ ਬਾਪੂ ਹਾਂ ਲੰਗਰ ਵੀ ਉਹ ਲੱਗੇ ਸੀ ਵਾਧੂ ਹੋਵੇ ਆਖੀ ਉਹ ਛੰਡਿਆਂ ਦਾ ਲੰਗਰ, ਕੋਲਡ ਡਰਿੰਕ ਸਾਰੇ ਫਰੂਟਿਕਾ ਦਾ ਲੰਗਰ ਮੈਂ ਨਾਲ ਸਰਦਾਈ ਸਰਦਾਈ ਦਾ ਲੰਗਰ ਹੀ ਵੇਖਿਆ ਸੀ ਹਾਂ ਉਹ ਵੀ ਨੇ ਜਿੰਦੇ ਹੱਥ ਜੰਨੀਆਂ ਆ ਗਈਆਂ ਲੈ ਕਿਉ ਗੁਰੂ ਘਰ ਵੀ ਕਿਸੇ ਚੀਜ਼ ਦਾ ਘਟ ਨਹੀਂ ਹੁੰਦਾ ਹਾਂ ਫਿਰ ਇਹ ਆਵਾਜ਼ ਹੁੰਦੇ ਨਾ ਭਰਦੇ ਜੀ ਹਾਂ ਜੀ ਆਵਾਜ਼ ਆਵਾਜ਼ ਇੱਥੋਂ ਜਾਂਦੀ ਪਈ ਉਹਦੇ ਫੋਟੋ ਬਣਦੀ ਪਈ ਹੇ ਹੇ ਠੀਕ ਹੈ ਹਾਂ ਉਹਨੇ ਬੋਲਨੇਗਾ ਜਦ ਚਿਲਾਓਗੇ ਹਾਂ ਨਾ ਭਣਾ ਚਲ ਸੁਣਾਉਣੇ ਤੁਹਾਨੂੰ ਹਾਂ ਚਲ ਲਾ